ਬਿਜਲੀ ਐਕਟ 2025 ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ 2025 ਰੱਦ ਕਰੋ।
ਹਾਂਜੀ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦੇਸ਼ ਭਰ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ ਵੱਲੋਂ ਟਰੈਕਟਰ ਪਰੇਡ ਕੀਤੀ ਜਾ ਰਹੀ ਆ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਇਸ ਬਜਟ ਸੈਸ਼ਨ ਦੇ ਵਿੱਚ ਬਿਜਲੀ ਬਿੱਲ 2025 ਜਿਹੜਾ ਤੇ ਬੀਜ ਬਿੱਲ 2025 ਲੈ ਕੇ ਆ ਰਹੀ ਆ। ਔਰ ਪਿਛਲੇ ਸੈਸ਼ਨ ਦੇ ਵਿੱਚ ਇਹਨਾਂ ਨੇ ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਨਾਂ ਦੀ ਸਕੀਮ ਲਿਆਂਦੀ ਆ, ਜਿਹਦੇ ਨਾਲ ਮਨਰੇਗਾ ਦਾ ਭੋਗ ਪੈ ਗਿਆ ਹੈ। ਔਰ ਮੁਕਤ ਵਪਾਰ ਸੰਧੀ ਜਿਹੜੀ ਅਮਰੀਕਾ ਨਾਲ ਕੀਤੀ ਜਾ ਰਹੀ ਆ।
ਪ੍ਰਧਾਨ ਜੀ, ਜਿਹੜੀ ਇਹ ਸਕੀਮ ਕਿਸ ਤਰ੍ਹਾਂ, ਮਤਲਬ ਥੋੜ੍ਹਾ ਜਿਹਾ ਦੱਸੋ ਹਾਂ ਆਮ ਭਾਸ਼ਾ 'ਚ, ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਕਿਸ ਤਰ੍ਹਾਂ ਖਤਮ ਕੀਤਾ?
ਦੇਖੋ, ਜਿਹੜੀ ਜੀ ਪਹਿਲੀ ਮਨਰੇਗਾ ਸਕੀਮ ਆ, ਉਹਦੇ 'ਚ ਸਾਰੇ ਹੀ ਪੈਸੇ ਜਿਹੜੇ ਉਹ ਕੇਂਦਰ ਲਾਉਂਦਾ ਤੇ 100 ਦਿਨ ਦਾ ਰੁਜ਼ਗਾਰ ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾਂਦਾ ਤੇ ਟੋਟਲ ਪੇਮੈਂਟ ਜਿਹੜੀ ਆ ਜਾਂ ਇਹਦਾ ਟੋਟਲ ਮਨਰੇਗਾ ਦਾ ਬਜਟ ਜਿਹੜਾ ਆ, ਉਹ ਉਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ। ਜੀ ਰਾਮ ਜੀ ਦੇ ਵਿੱਚ ਉਹਨਾਂ ਨੇ ਇਹਨੂੰ 60-40 ਕਰ ਦਿੱਤਾ ਵੀ 60% ਕੇਂਦਰ ਦਊਗਾ, 40% ਸੂਬੇ ਦੇਣਗੇ। ਹਿੰਦੁਸਤਾਨ ਦਾ ਕੋਈ ਵੀ ਸੂਬਾ 40% ਪੈਸੇ ਦੇਣ ਦੀ ਸਮਰੱਥਾ 'ਚ ਨਹੀਂਗਾ। 40% ਪੈਸੇ ਉਹਨਾਂ ਕੋਲ ਦਿੱਤੇ ਨਹੀਂ ਜਾਣੇ ਤੇ 60% ਜਿਹੜੇ ਕੇਂਦਰ ਵਾਲੇ ਆ, ਉਹ ਵੀ ਅਣਵਰਤੇ ਹੀ ਰਹਿ ਜਾਣੇ। ਸੋ ਸਭ ਤੋਂ ਵੱਡਾ ਤੇ ਇਹਦਾ ਇਹ ਆ ਵੀ ਇਹ ਸਕੀਮ ਜਿਹੜੀ ਆ, ਇਹਨੇ ਬਜਟ ਦੇ ਉੱਤੇ ਕੈਂਚੀ ਫੇਰ ਦਿੱਤੀ ਆ। ਸੋ ਜੋ ਪੈਸੇ ਨਾਲ ਚੱਲਣੀ ਆ ਸਕੀਮ। ਦੂਸਰਾ ਹੋਰ ਇਹਦੇ 'ਚ ਮਤਲਬ ਜਿਹੜਾ ਇਹਨੂੰ ਬਲਾਕ ਵਾਈਜ਼ ਕੀਤਾ ਹੈ, ਬਲਾਕਾਂ ਦੀ ਚੋਣ ਕੇਂਦਰ ਸਰਕਾਰ ਕਰੂ ਕਿਹੜੇ ਬਲਾਕ ਨੂੰ ਦੇਣੀ ਹੈ ਸਕੀਮ ਤੇ ਕਿਹੜੇ ਬਲਾਕ ਨੂੰ ਨਹੀਂ ਦੇਣੀ। ਇੱਕ ਤਾਂ ਇਹਦਾ ਸਿਆਸੀਕਰਨ ਵੀ ਕੀਤਾ ਗਿਆ ਕਿ ਜਿਹੜੇ ਜਿਹੜੇ ਬਲਾਕਾਂ 'ਚ ਮਤਲਬ ਉਹ ਬਲਾਕ 'ਚ ਬੀਜੇਪੀ ਦਊ ਜਿੱਥੇ ਇਹਨੂੰ ਕੋਈ ਸਿਆਸੀ ਲਾਭ ਹੁੰਦਾ ਹੋਊਗਾ, ਦੂਜੇ ਬਲਾਕ ਜਿਹੜੇ ਉਹਨਾਂ ਨੂੰ ਉਹਨਾਂ ਦੇ ਕੈਂਚੀ ਫੇਰ ਦਿੱਤੀ ਜਾਊ।
ਕਿਉਂਕਿ ਪਹਿਲੀਆਂ ਬੜੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਆਪਣੇ ਜਿਹੜੇ ਫੰਡ ਨਾ ਪਾਉਣ ਕਰਕੇ ਕੇਂਦਰ ਵਾਲੀਆਂ ਲਾਗੂ ਹੀ ਨਹੀਂ ਹੋ ਰਹੀਆਂ।
ਬਹੁਤ ਸਾਰੀਆਂ ਸਕੀਮਾਂ ਨੇ ਜਿਨ੍ਹਾਂ 'ਚ ਉਹ ਫੰਡ ਨਾ, ਪੰਜਾਬ ਸਰਕਾਰ ਨੇ ਕਿੱਥੋਂ ਫੰਡ ਪਾਉਣੇ ਆ? 4.25 ਲੱਖ ਕਰੋੜ ਦੀ ਪੰਜਾਬ ਸਰਕਾਰ ਕਰਜ਼ਾਈ ਹੋ ਗਈ ਆ। ਮਤਲਬ ਜਿਹੜਾ ਵਿਆਜ ਤੇ ਉਹਦਾ ਕਰਜ਼ਾ ਦੇਣ ਲਈ ਹੋਰ ਵਿਆਜ ਚੁੱਕਿਆ ਜਾ ਰਿਹਾ। ਮੁਲਾਜ਼ਮਾਂ ਦੇ ਤੇ ਜੋ ਨਿੱਤਾ ਪ੍ਰਤੀ ਦੇ ਹਰ ਮਹੀਨੇ ਦੇ ਖਰਚੇ ਆ, ਉਹਨਾਂ ਦੇ ਵਿੱਚ ਵੱਡਾ ਗੈਪ ਆ, ਉਹ ਪੂਰੇ ਨਹੀਂ ਹੋ ਰਿਹਾ। ਆਮਦਨ ਘੱਟ ਆ, ਖਰਚਾ ਜ਼ਿਆਦਾ। ਸੋ ਇਸ ਕਰਕੇ ਇਸ ਤਰ੍ਹਾਂ ਦੀ ਜਦੋਂ ਸੂਬਿਆਂ ਦੀ ਆਰਥਿਕ ਸਥਿਤੀ ਆ ਤਾਂ ਕੋਈ ਵੀ ਸੂਬਾ 40% ਪਾ ਨਹੀਂ ਸਕਦਾ ਤੇ ਕੇਂਦਰ ਦੇ ਵੀ 60% ਜਿਹੜੇ ਆ ਉਹ ਖਰਚੇ ਨਹੀਂ ਜਾਣਗੇ। ਜਿਹੜੇ ਮਜ਼ਦੂਰਾਂ ਦੇ 4 ਕੋਡ ਆ ਉਹ ਲਾਗੂ ਕਰ ਦਿੱਤੇ ਗਏ ਆ। ਇਹ ਉਹ ਕਾਨੂੰਨ ਸੀ ਜਿਹੜੇ ਅੰਗਰੇਜ਼ਾਂ ਵਿਰੁੱਧ ਲੜ ਕੇ ਮਜ਼ਦੂਰਾਂ ਨੇ, ਜਦੋਂ ਸਾਡੇ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦਾ, ਉਦੋਂ ਇਹ ਕਾਨੂੰਨ ਬਣਾਏ ਸੀਗੇ। ਪਰ ਇਹ ਆਜ਼ਾਦ ਦੇਸ਼ ਦੀ ਕਾਰਪੋਰੇਟ ਪੱਖੀ ਸਰਕਾਰ ਨੇ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰ ਕੇ ਵੀ ਮਜ਼ਦੂਰ ਕੋਈ ਯੂਨੀਅਨ ਨਾ ਬਣਾ ਸਕਣ, ਮਜ਼ਦੂਰ ਕੋਈ ਹੜਤਾਲ ਨਾ ਕਰ ਸਕਣ, ਮਜ਼ਦੂਰ ਮਾਲਕ ਦੇ ਅੱਗੇ ਕੁਸਕ ਨਾ ਸਕੇ, ਦਿਹਾੜੀ ਜਿਹੜੀ ਆ 8 ਘੰਟੇ ਤੋਂ 12 ਘੰਟੇ ਦੀ ਜਿਹੜੀ ਆ ਉਹਦੇ ਤਹਿਤ ਕਰ ਦਿੱਤੀ ਗਈ ਆ। ਸੋ ਇਹ ਸਾਰੇ ਕੁਝ ਦੇ ਵਿਰੁੱਧ ਅੱਜ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਰੇ ਵਰਗ ਜਿਹੜੇ ਆ ਉਹ ਇਸ ਟਰੈਕਟਰ ਪਰੇਡ 'ਚ ਸ਼ਾਮਲ ਨੇ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਇਹ ਜੇ ਤੁਸੀਂ ਲੈ ਕੇ ਆਓਗੇ ਤਾਂ 2020 ਵਰਗਾ ਵੱਡਾ ਅੰਦੋਲਨ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਟ੍ਰੇਡ ਯੂਨੀਅਨ ਜਿਹੜੀ ਆ ਉਹ ਖੜਾ ਕਰੂਗੀ। ਔਰ ਸਭ ਤੋਂ ਵੱਡੀ ਗੱਲ ਆ ਵੀ ਅੱਜ ਦੇਸ਼ ਦੇ ਸੰਵਿਧਾਨ ਦੇ ਲਾਗੂ ਹੋਣ ਦਾ ਦਿਨ ਹੈ, ਪਰ ਅੱਜ ਦੇਸ਼ ਦੇ ਅੰਦਰ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ RSS BJP ਨੇ। ਦੇਸ਼ ਦੀ ਸੁਪਰੀਮ ਕੋਰਟ ਦੇ ਜੱਜ ਜਿਹੜੇ ਆ ਉਹ ਹੁਣ ਆਪਣੀ ਮਰਜ਼ੀ ਨਾਲ ਆ ਰਿਹਾ। ਦੇਸ਼ ਦੇ ਅੰਦਰ ਜਿਹੜਾ VOTING ਪ੍ਰਣਾਲੀ ਆ, ਇਲੈਕਸ਼ਨ ਕਮਿਸ਼ਨ ਆ, ਉਹਦੇ ਤੇ ਕਬਜ਼ਾ ਕਰ ਲਿਆ। ਉਹ SIR ਦੇ ਤਹਿਤ ਕਰੋੜਾਂ ਦੀਆਂ ਕਰੋੜਾਂ ਵੋਟਾਂ ਜਿਹੜੀਆਂ ਜਾਇਜ਼ ਲੋਕਾਂ ਦੀਆਂ ਕੱਟੀ ਜਾ ਰਿਹਾ। BJP ਚੋਣਾਂ ਦੇ ਦੌਰਾਨ ਜੋ ਮਰਜ਼ੀ ਧਾਂਦਲੀਆਂ ਕਰੀ ਜਾਵੇ, ਜੋ ਮਰਜ਼ੀ ਚੋਣ ਜਾਬਤੇ ਦੀ ਜਿਹੜੀ ਆ ਉਹ ਵਾਇਓਲੇਸ਼ਨ ਕਰੀ ਜਾਵੇ, ਉਹਨੂੰ ਤੋੜੀ ਜਾਵੇ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਮਤਲਬ ਬਿਹਾਰ ਦੀਆਂ ਚੋਣਾਂ 'ਚ 10,000 ਰੁਪਈਆ ਜਿਹੜਾ ਬਿਹਾਰ ਦੀਆਂ ਔਰਤਾਂ ਦੇ ਖਾਤੇ 'ਚ ਪਾਇਆ, ਐਨ ਚੋਣਾਂ ਵਾਲੇ ਦਿਨਾਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗਾ ਸੀ ਉਹਨਾਂ ਦਿਨਾਂ 'ਚ ਖਾਤੇ 'ਚ ਪਾਇਆ ਗਿਆ ਤੇ ਚੋਣ ਕਮਿਸ਼ਨ ਨੇ ਉਹਦਾ ਕੋਈ ਵੀ ਨੋਟਿਸ ਜਿਹੜਾ ਉਹ ਨਹੀਂ ਲਿਆ। ਔਰ ਚੋਣ ਕਮਿਸ਼ਨ ਜਿਹੜਾ ਉਹਦੀਆਂ ਜਿਹੜੀਆਂ ਗੱਲਾਂ ਆਉਂਦੀਆਂ ਵੀ ਜੋ ਪਹਿਲਾਂ ਅਨਾਉਂਸਮੈਂਟ ਕਰਦਾ ਤੇ ਬਾਅਦ 'ਚ ਜਿਹੜੀ ਅਨਾਉਂਸਮੈਂਟ ਕਰਦਾ VOTING ਦੀ, ਉਹਦੇ 'ਚ ਬੜਾ ਵੱਡਾ ਫਰਕ ਹੁੰਦਾ। ਹੁਣ ਉਹਨੇ ਕਰਨਾ ਹੀ ਬੰਦ ਕਰ ਦਿੱਤਾ। ਸੋ ਇਹ ਸਾਰੀਆਂ ਦੇਸ਼ ਦਾ ਚੋਣ ਕਮਿਸ਼ਨ ਖਤਮ ਆ, ਦੇਸ਼ ਦੀ ਜਿਹੜੀ ਸੁਪਰੀਮ ਕੋਰਟ ਆ ਉਹਦੇ ਫੈਸਲੇ RSS BJP ਪੱਖੀ ਜੱਜ ਜਿਹੜੇ ਅੱਜ ਉੱਥੇ ਤਾਇਨਾਤ ਹੋ ਗਏ ਨੇ।
ਨਹੀਂ, ਤੁਸੀਂ ਕਹਿ ਰਹੇ ਜੇ ਵੀ ਸੁਪਰੀਮ ਕੋਰਟ, ਹਾਈ ਕੋਰਟ ਜਾਂ ਸਾਰਾ ਸਿਸਟਮ ਜਿਹੜਾ ਵਾ ਉਹ ਗੁਲਾਮੀ ਤੇ, ਪਰ ਅੱਜ ਤੇ ਵੱਖ-ਵੱਖ ਜਗ੍ਹਾ ਤੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ DC ਹੋ ਗਏ, SDM ਹੋ ਗਏ, ਮੰਤਰੀ ਹੋ ਗਏ, ਮੁੱਖ ਮੰਤਰੀ, ਉਹ ਤੇ ਕਹਿ ਰਹੇ ਨੇ ਕਿ ਜਿਹੜਾ ਸਾਡਾ ਦੇਸ਼ ਆ, ਜਿਹੜਾ ਸਾਡਾ ਸੂਬਾ ਵਾ, ਉਹ ਅੱਜ ਦੇ ਦਿਨ ਸਾਨੂੰ ਸੰਵਿਧਾਨਕ ਅਧਿਕਾਰ ਮਿਲੇ ਸੀ, ਮਾਨਸਿਕ ਗੁਲਾਮੀ ਤੋਂ ਦੂਰੀ ਪਾਓ, ਅਸੀਂ ਤੁਹਾਡੇ ਨਾਲ ਆ, ਔਰਤਾਂ ਦੇ ਅਧਿਕਾਰ ਦੂਜੇ, ਉਹ ਤੇ ਇਹਨਾਂ ਦੀਆਂ ਗੱਲਾਂ ਕਰ ਰਹੇ।
ਨਹੀਂ, ਪਰ ਹੈ ਕਿੱਥੇ ਆ? ਇਹ ਗੱਲਾਂ ਕਰਨ ਨੂੰ ਹੀ ਨੇ ਹੁਣ, ਇਹ ਗੱਲਾਂ ਸਿਰਫ ਕਰਨ ਨੂੰ ਹੀ ਰਹਿ ਗਈਆਂ ਨੇ, ਹੈ ਕਿੱਥੇ ਆ? ਆ ਜਿਹੜਾ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆ ਵੀ 6 ਸਾਲ ਹੋ ਗਏ ਆ ਉਮਰ ਖਾਲਦ ਨੂੰ ਤੇ ਸ਼ਰਮੀਲ ਨੂੰ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਮਾਨਤ ਨਹੀਂ ਲਈ ਗਈ, ਜਦੋਂ ਕਿ ਆਪ ਹੀ ਸੁਪਰੀਮ ਕੋਰਟ ਕਹਿੰਦੀ ਆ ਵੀ ਜ਼ਮਾਨਤ ਹੱਕ ਆ ਤੇ ਜੇਲ੍ਹ ਅਪਵਾਦ ਆ। ਸੋ ਮਤਲਬ ਆਪ ਹੀ ਉਸ ਗੱਲ ਨੂੰ ਜਿਹੜੀ ਆ ਸੁਪਰੀਮ ਕੋਰਟ ਤੋੜ ਰਹੀ ਆ ਔਰ 1 ਸਾਲ ਲਈ ਉਹਨਾਂ ਤੇ ਪਾਬੰਦੀ ਲਾਤੀ ਵੀ ਤੁਸੀਂ 1 ਸਾਲ ਪੂਰਾ ਜਿਹੜਾ ਹੋਰ ਹੁਣ ਤੁਸੀਂ ਜ਼ਮਾਨਤ ਲਈ ਅਪਲਾਈ ਨਹੀਂ ਕਰ ਸਕਦੇ। ਔਰ ਇਹ ਸਾਰਾ ਜਿਹੜਾ ਉਹ ਆਰਐਸਐਸ ਬੀਜੇਪੀ ਦੇ ਏਜੰਡੇ ਤਹਿਤ ਜਿਹੜਾ ਉਹ ਕੀਤਾ ਜਾ ਰਿਹਾ। ਹੋਰ ਜਿੰਨੇ ਵੀ ਯੂਨੀਵਰਸਿਟੀਆਂ ਨੇ, ਉੱਥੇ ਆਰਐਸਐਸ ਦੇ ਵਿੱਚ ਵੀਸੀ ਲਾ ਦਿੱਤੇ ਗਏ ਆ। ਦੇਸ਼ ਦੇ ਅੰਦਰ ਜਿਹੜਾ ਸਿਲੇਬਸ ਆ ਐਜੂਕੇਸ਼ਨ ਦਾ, ਉਹਦੇ ਚੋਂ ਉਹ ਸਾਰੇ ਦਾ ਸਾਰਾ ਬਾਹਰ ਕੱਢ ਦਿੱਤਾ ਗਿਆ ਜੋ ਮਤਲਬ ਸਿੱਖ ਇਤਿਹਾਸ ਨਾਲ ਸੰਬੰਧਿਤ ਸੀਗਾ। ਮੁਗਲ ਕਾਲ ਜੇ ਖਤਮ ਕਰ ਦੋਗੇ ਤੇ ਸਿੱਖ ਇਤਿਹਾਸ ਆਪਣੇ ਆਪ ਹੀ ਖਤਮ ਹੋ ਜਾਂਦਾ। ਔਰ ਉਹਦੇ 'ਚ ਜਿਹੜੀ ਮਿਥੋਲੋਜੀ ਆ, ਉਹਨੂੰ ਇਤਿਹਾਸ ਕਰਕੇ ਪੜ੍ਹਾਉਣ ਦੀਆਂ ਗੱਲਾਂ ਜਿਹੜੀਆਂ ਨੇ, ਉਹ ਅੱਜ ਨਿਊ ਐਜੂਕੇਸ਼ਨ ਪਾਲਿਸੀ ਜਿਹੜੀਆਂ ਲੈ ਕੇ ਆ ਰਹੀਆਂ। ਸੋ ਜਿਹੜਾ ਹਿੰਦੂ ਰਾਸ਼ਟਰ ਬਣਾਉਣ ਦਾ ਏਜੰਡਾ ਹੈ, ਜਦੋਂ ਕਿ ਇਸ ਦੇਸ਼ ਦਾ ਸੰਵਿਧਾਨ ਦੇ ਵਿੱਚ ਇੱਥੇ ਮਤਲਬ ਧਰਮ, ਜਾਤ, ਰੰਗ, ਲਿੰਗ, ਇਹਦੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਵਿਤਕਰਾ ਨਾ ਕਰਨ ਦਾ ਜਿਹੜਾ ਉਹ ਪ੍ਰੋਵੀਜ਼ਨ ਆ। ਪਰ ਹੁਣ ਘੱਟ ਗਿਣਤੀਆਂ ਦੇ ਉੱਤੇ, ਖਾਸ ਕਰਕੇ ਇਸ ਵੇਲੇ ਮੁਸਲਮਾਨਾਂ ਨੂੰ, ਦਲਿਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਬਾਕੀਆਂ ਨੂੰ ਵੀ ਬਣਾਇਆ ਜਾਊਗਾ। ਸੋ ਇਸ ਕਰਕੇ ਜਿਹੜੀ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਨੀ ਆ, ਉਹ ਇੱਕ ਸਾਡੇ ਸੰਵਿਧਾਨ ਦੇ ਉਲਟ ਗੱਲ ਆ, ਉਹ ਇੱਕ ਅੱਤਵਾਦੀ ਵੱਖਵਾਦੀ ਗੱਲ ਆ। ਬੀਜੇਪੀ ਸ਼ਰੇਆਮ ਕਰ ਰਹੀ ਆ, ਆਰਐਸਐਸ ਸ਼ਰੇਆਮ ਕਰ ਰਹੀ ਆ, ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਜਿਹੜੇ ਦਿੱਲੀ ਦੰਗਿਆਂ 'ਚ ਉਮਰ ਖਾਲਿਦ ਤੇ ਸ਼ਰਜੀਲ ਨੂੰ ਅੰਦਰ ਦਿੱਤਾ, ਉਹਨਾਂ ਦਿੱਲੀ ਦੰਗਿਆਂ ਨੂੰ ਪੜ੍ਹਾਉਣ ਵਾਲਾ ਜਿਹੜਾ ਮੰਤਰੀ ਸੀਗਾ, ਜਿਹਨੇ ਉੱਥੇ ਸ਼ਰੇਆਮ ਕਿਹਾ ਵੀ ਗੋਲੀ ਮਾਰੋ, ਤੇ ਉਹਨੂੰ ਮਤਲਬ ਉਹਦੇ ਤੇ ਕੋਈ FIR ਵੀ ਦਰਜ ਨਹੀਂ ਕੀਤੀ। ਸੋ ਅੱਜ ਦੇਸ਼ ਦਾ ਸੰਵਿਧਾਨ ਜਿਹੜਾ ਉਹ ਖਤਰੇ 'ਚ ਆ, ਫਾਸ਼ੀਵਾਦ ਦੇਸ਼ ਤੇ ਲਾਗੂ ਕੀਤਾ ਜਾ ਰਿਹਾ। ਸੋ ਇਸ ਕਰਕੇ ਅੱਜ ਦਾ ਜਿਹੜਾ ਇਹ ਟਰੈਕਟਰ ਪਰੇਡ ਆ, ਇਹ ਸਾਰੇ ਕੁਝ ਦਾ ਵਿਰੋਧ ਕਰਨ ਲਈ ਵੀ ਦੇਸ਼ ਦਾ ਸੰਵਿਧਾਨ ਤੋੜਿਆ ਜਾ ਰਿਹਾ, ਸੁਪਰੀਮ ਕੋਰਟ ਨੂੰ ਅਪੰਗ ਬਣਾਇਆ ਜਾ ਰਿਹਾ, ਇਲੈਕਸ਼ਨ ਕਮਿਸ਼ਨ ਤੇ ਕਬਜ਼ਾ ਕੀਤਾ ਜਾ ਰਿਹਾ, ਯੂਨੀਵਰਸਿਟੀਆਂ ਤੇ ਕਬਜ਼ਾ ਕੀਤਾ ਜਾ ਰਿਹਾ। ਔਰ ਜਿਹੜੀਆਂ ਪਾਲਿਸੀਜ਼ ਆ, GST ਸਾਰਾ ਜਿਹੜਾ ਕੇਂਦਰੀਕਰਨ ਕੀਤਾ ਜਾ ਰਿਹਾ, GST ਸਾਰਾ ਕੇਂਦਰ ਲੈ ਗਿਆ, ਸੂਬੇ ਹੁਣ ਲਿਲਕੜੀਆਂ ਲੈਂਦੇ ਫਿਰਦੇ ਆ, ਪੰਜਾਬ ਨੂੰ ਉਹਦੇ ਬਣਦੇ ਪੈਸੇ ਨਹੀਂ ਦਿੱਤੇ ਜਾ ਸਕਦੇ, ਜਾਂ ਜਿੱਥੇ ਵਿਰੋਧੀਆਂ ਦੀਆਂ ਸਰਕਾਰਾਂ ਨੇ ਉੱਥੇ ਪੈਸੇ ਨਹੀਂ ਦਿੱਤੇ ਜਾ ਰਹੇ। ਸੋ ਇਹ ਸਾਰਾ ਕੁਝ ਜਿਹੜਾ ਇਹਦਾ ਵਿਰੋਧ ਕਰਨ ਲਈ ਔਰ ਖਾਸ ਕਰਕੇ ਜੋ ਇਸ ਪਿਛਲੇ ਬਜਟ ਦੇ ਪਿਛਲੇ ਬਿੱਲ 'ਚ ਇਹਨਾਂ ਨੇ ਪਾਸ ਕੀਤਾ, ਜੋ ਇਸ ਬਜਟ 'ਚ ਬੀਜ ਬਿੱਲ ਜਿਹੜਾ ਕੱਲਾ ਬੀਜ ਦੇ ਉੱਤੇ ਕਾਰਪੋਰੇਟ ਕਬਜ਼ਾ ਕਰ ਲਏ ਤੇ ਤਿੰਨੇ ਖੇਤੀ ਕਾਨੂੰਨ ਜਿਹੜੇ ਆ ਉਹ ਲਾਗੂ ਕਰ ਸਕਦੇ ਆ।
ਸੋ ਦੇਸ਼ ਦੇ ਕਿਸਾਨ ਜਿਹੜੇ ਆ, ਉਹ ਇਸ ਗੱਲ ਨੂੰ ਕਦੀ ਬਰਦਾਸ਼ਤ ਨਹੀਂ। ਹੁਣ ਬਿਜਲੀ ਜਿਹੜੀ ਕਾਰਪੋਰੇਟ ਨੂੰ ਦੇਣ ਦਾ ਸਵਾਲ ਆ, ਉਹਦੇ 'ਚ ਅਡਾਨੀ ਅੰਬਾਨੀ ਨੂੰ ਉਸੇ ਰੇਟ ਤੇ ਬਿਜਲੀ ਮਿਲਣ ਦਾ ਪ੍ਰੋਵੀਜ਼ਨ ਆ ਤੇ ਇੱਕ ਪਿੰਡ ਦਾ ਮਜ਼ਦੂਰ ਜਿਹੜਾ ਦਿਹਾੜੀ ਕਰਦਾ ਜਾਂ ਹੱਥੜੀ ਕਰਦਾ, ਉਹਨੂੰ ਵੀ ਉਸੇ ਰੇਟ ਤੇ ਬਿਜਲੀ ਮਿਲਣ ਦਾ ਜਿਹੜਾ ਉਹ ਪ੍ਰੋਵੀਜ਼ਨ ਕੀਤਾ ਗਿਆ। ਔਰ ਇਸ ਤੋਂ ਵੀ ਅੱਗੇ ਆ ਵੀ ਬਿਜਲੀ ਤਾਂ ਮਿਲਣੀ ਆ ਜੇ ਪਹਿਲਾਂ ਪੈਸੇ ਪਾਓਗੇ। ਸੋ ਗਰੀਬ ਜਨਤਾ ਜਿਹੜੀ ਉਹ ਬਿਜਲੀ ਦੇ ਵਰਤਣ ਦੇ ਇਖਤਿਆਰ ਤੋਂ ਲਾਂਭੇ ਕੀਤੀ ਜਾ ਰਹੀ ਆ। ਸੋ ਇਹਨਾਂ ਤਮਾਮ ਗੱਲਾਂ ਦੇ ਉੱਤੇ ਆਉਣ ਵਾਲਾ ਇੱਕ ਵੱਡਾ ਅੰਦੋਲਨ ਜਿਹੜਾ ਉਹਨੂੰ ਖੜਾ ਕਰਨ ਲਈ ਅੱਜ ਦਾ ਜਿਹੜਾ ਟਰੈਕਟਰ ਪਰੇਡ ਆ ਪੂਰੇ ਦੇਸ਼ 'ਚ ਕੀਤੀ ਜਾ ਰਹੀ ਆ। ਔਰ ਦੇਸ਼ ਦੇ ਲੋਕਾਂ ਕੋਲ ਸੰਘਰਸ਼ਾਂ ਦੇ ਵਿੱਚ ਆਣ ਕੇ ਇਹਦਾ ਵਿਰੋਧ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ। ਜਿਹੜੀ ਆਪੋਜੀਸ਼ਨ ਆ, ਉਹ ਵੀ ਇਹਦੇ ਵਿਰੁੱਧ ਕੋਈ ਵੀ ਮਤਲਬ ਡਟਵਾਂ ਸਟੈਂਡ ਨਹੀਂ ਲੈ ਰਹੀ। ਸੰਵਿਧਾਨ ਦੀ ਕਾਪੀ ਜ਼ਰੂਰ ਲਹਿਰਾ ਦਿੰਦੇ ਆ ਪਾਰਲੀਮੈਂਟ ਜਾਂ ਹੋਰ ਭਾਸ਼ਣ ਕਰਦੇ ਆ, ਪਰ ਕੋਈ ਅੰਦੋਲਨ ਨਹੀਂ ਆਪੋਜੀਸ਼ਨ ਖੜਾ ਕਰ ਰਹੀ। ਆਪੋਜੀਸ਼ਨ ਵੀ ਦੀਆਂ ਨੀਤੀਆਂ ਦੇ ਤੌਰ ਤੇ ਜੇ ਕਹੀਏ, ਜੋ ਆਰਥਿਕ ਨੀਤੀਆਂ ਨੇ ਮੋਦੀ ਸਰਕਾਰ ਦੀਆਂ, ਇਹੋ ਆਰਥਿਕ ਨੀਤੀਆਂ ਜਿਹੜੀਆਂ ਇਹ ਕਾਂਗਰਸ ਲੈ ਕੇ ਆਈ ਸੀ, ਉਹਦੇ 'ਚ ਕੋਈ ਫਰਕ ਨਹੀਂ ਹੈਗਾ। ਸੋ ਇਸ ਕਰਕੇ ਅੱਜ ਦਾ ਜਿਹੜਾ ਟਰੈਕਟਰ ਪਰੇਡ ਆ, ਇਹ ਸਰਕਾਰ ਨੂੰ ਇੱਕ ਚੇਤਾਵਨੀ ਆ ਵੀ ਜੇ ਤੁਸੀਂ ਇਹ ਸਾਰਾ ਕੁਝ ਲਾਗੂ ਕੀਤਾ, ਮੁਕਤ ਵਪਾਰ ਸੰਧੀ ਅਮਰੀਕਾ ਨਾਲ ਕਰਕੇ ਦੇਸ਼ ਦੀ ਐਗਰੀਕਲਚਰ ਸੈਕਟਰ ਜਿਹੜਾ ਉਹ ਅਮਰੀਕਾ ਨੂੰ ਦਿੱਤਾ, ਤਾਂ ਫਿਰ ਇੱਕ ਵੱਡਾ ਅੰਦੋਲਨ ਤੁਹਾਡੇ ਵਿਰੁੱਧ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਟ੍ਰੇਡ ਯੂਨੀਅਨ ਰਲ ਕੇ ਜਿਹੜੀ ਆ ਉਹ ਕਰੂ। ਧੰਨਵਾਦ।